ਮੁੰਡੀਆਂ ਨਹੀਂ ਨਹੀਂ, ਮੁੰਡੀਆਂ ਪੰਜਾਬ ਆ, ਮੁੰਡੀਆਂ ਹੀ ਇਕੱਲਾ ਪੰਜਾਬ ਆ। ਕਮਾਲ ਕਰ ਦਿੰਦੇ ਹੋ ਯਾਰ, ਬਾਕੀ ਤੁਸੀਂ ਪੰਜਾਬੀ ਨਹੀਂ ਗੇ। ਛੱਡ ਯਾਰ, ਕਿਹੜਾ ਸਿਸੋਦੀਆ?
ਮਤਰੇਈ ਮਾਂ ਦਾ ਸਲੂਕ ਕਰੇ, ਉਹਨੂੰ ਕੀ ਕਹਿ ਦਈਏ?
ਤੂੰ ਕੀ ਲੱਗਦਾ ਪੰਜਾਬ ਦਾ? ਸਿਸੋਦੀਆ ਨੂੰ ਪੁੱਛੇ ਕੌਣ ਆ ਤੂੰ ਓਏ? ਤੁਸੀਂ ਲੁੱਟਣ ਆਏ ਹੋਏ ਆ, ਤੁਹਾਨੂੰ ਤਾਂ ਮੌਕਾ ਮਿਲਿਆ ਉਰੇ, ਤੁਸੀਂ ਲੁੱਟਣ ਬੈਠੇ ਹੋ, ਤੁਹਾਨੂੰ ਭਜਾਵਾਂਗੇ ਉਰਿਓਂ। ਹਾਂਜੀ।
ਪੰਜਾਬ ਕਹਿ ਰਹੇ ਨੇ ਬਹੁਤ ਘੱਟ ਪੈਕੇਜ ਦਿੱਤਾ ਗਿਆ।
ਨਹੀਂ, ਪੈਕੇਜ ਕਿੱਥੇ ਆ ਇਹ?
ਜੀ।
ਪੈਕੇਜ ਥੋੜੀ ਆ ਇਹ। ਇਹ ਤਾਂ ਪਹਿਲੀ ਮੁੱਢਲੀ ਸੇਵਾ, ਜਿਹੜੀ ਮੁੱਢਲੀ ਸਰਕਾਰ ਲਈ ਵੀ ਤੁਸੀਂ ਜਿਹੜੇ ਕੋਈ ਕਿਸ਼ਤੀਆਂ ਚਲਾਉਣੀਆਂ ਏ, ਕੋਈ ਤੁਹਾਨੂੰ ਡੀਜ਼ਲ ਦੀ ਲੋੜ ਆ, ਤੁਹਾਨੂੰ ਕੋਈ ਹੋਰ ਕੰਮਾਂ ਦੀ ਲੋੜ ਆ ਛੋਟੇ ਮੋਟੇ, ਸਰਕਾਰ ਲਈ ਪੈਸਾ ਏ।
ਹੁਣ ਬਈ ਮਾਈਕ ਫੜਾਓ।
ਹਜੇ ਜਿਹੜੀ ਬਾਕੀ ਸਾਰੀਆਂ ਸਕੀਮਾਂ ਦਾ ਪੈਸਾ ਉਹ ਆਉਣਾ ਏ।
ਜੀ, ਤੇ ਜਿਵੇਂ ਆਰੋਪ ਲਗਾਏ ਜਾ ਰਹੇ ਪੰਜਾਬੀ ਦੀ ਬੇਇੱਜ਼ਤੀ ਕੀਤੀ ਗਈ ਹੈ,
ਮਨੀਸ਼ ਸਿਸੋਦੀਆ ਕਹਿੰਦੇ ਪਏ ਨੇ ਕਿ ਜਿਹੜਾ ਪ੍ਰਧਾਨ
ਹੈਂ?
ਪੰਜਾਬ ਦੀ ਬੇਇੱਜ਼ਤੀ ਦੀ ਗੱਲ ਕੀਤੀ ਗਈ ਹੈਗੀ ਹੈ।
ਕਿਹਨੇ?
ਮੁੰਡੀਆਂ ਸਾਹਿਬ ਨੇ ਕਹਿੰਦੇ ਕਿ ਪੰਜਾਬ ਦੇ
ਮੁੰਡੀਆਂ ਨਹੀਂ ਨਹੀਂ, ਮੁੰਡੀਆਂ ਪੰਜਾਬ ਆ, ਮੁੰਡੀਆਂ ਹੀ ਇਕੱਲਾ ਪੰਜਾਬ ਆ। ਕਮਾਲ ਕਰ ਦਿੰਦੇ ਹੋ ਯਾਰ, ਬਾਕੀ ਤੁਸੀਂ ਪੰਜਾਬੀ ਨਹੀਂ ਗੇ।
12,000 ਕਰੋੜ ਦੇ
ਬਿੱਟੂ ਸਾਹਿਬ, ਮਨੀਸ਼ ਸਿਸੋਦੀਆ
ਨਹੀਂ, ਇੱਕ ਮੇਰੀ ਗੱਲ ਸਮਝੋ, ਇਹ ਹਮੇਸ਼ਾ ਹਮੇਸ਼ਾ ਇਹਨਾਂ ਦਾ ਇਹੀ ਕੰਮ ਆ ਵੀ ਪੰਜਾਬ ਨੂੰ ਕਿਸ ਤਰੀਕੇ ਨਾਲ ਇਹਨਾਂ ਦੇ ਕਹੇ ਤੇ ਹੋਣਾ ਨਹੀਂ। ਨਰਿੰਦਰ ਮੋਦੀ ਜੀ ਨੂੰ ਇਹ ਜਾਣ ਬੁੱਝ ਕੇ ਐਂ ਚੰਨੀ ਜਦੋਂ ਮੁੱਖ ਮੰਤਰੀ ਸੀ ਉਹ ਕਰਦਾ ਸੀ, ਰੋਕੀਆਂ ਸੀ ਗੱਡੀਆਂ। ਇਹੀ ਪਾਲਿਸੀ ਇਹਨਾਂ ਦੀ ਆ ਬਈ ਕਿਸੇ ਤਰੀਕੇ ਪ੍ਰਧਾਨ ਮੰਤਰੀ ਜੀ ਨੂੰ ਕਿਸ ਤਰੀਕੇ ਨਾਲ ਪੰਜਾਬ ਤੋਂ ਦੂਰ ਰੱਖੀਏ। ਇਹ ਕੰਮ ਅਸੀਂ ਨਹੀਂ ਹੋਣ ਦੇਣਾ ਹੁਣ।
ਕਹਿੰਦੇ ਵੀ ਜਿਹੜਾ ਮਤਰੇਈ ਮਾਂ ਦਾ ਸਲੂਕ ਕਰੇ, ਉਹਨੂੰ ਕੀ ਕਹਿ ਦਈਏ?
ਛੱਡ ਯਾਰ, ਕਿਹੜਾ ਸਿਸੋਦੀਆ? ਤੂੰ ਕੀ ਲੱਗਦਾ ਪੰਜਾਬ ਦਾ? ਸਿਸੋਦੀਆ ਨੂੰ ਪੁੱਛੇ ਕੌਣ ਆ ਤੂੰ ਓਏ? ਤੁਸੀਂ ਲੁੱਟਣ ਆਏ ਹੋਏ ਆ, ਤੁਹਾਨੂੰ ਤਾਂ ਮੌਕਾ ਮਿਲਿਆ ਉਰੇ, ਤੁਸੀਂ ਲੁੱਟਣ ਬੈਠੇ ਹੋ, ਤੁਹਾਨੂੰ ਭਜਾਵਾਂਗੇ ਉਰਿਓਂ।
ਕਹਿੰਦੇ ਜੇ ਬੀਜੇਪੀ ਨੇ ਕੁਝ ਕਰਨਾ ਸੀਗਾ ਤਾਂ ਉਹ ਪੈਸੇ ਦੇ ਦਿੰਦੇ, 20,000 ਕਰੋੜ ਪੰਜਾਬ ਦਾ ਦੇ ਦੇਣਾ ਸੀਗਾ ਜਿਹੜਾ ਪੰਜਾਬ ਨੂੰ ਦੇਣ ਵਾਲਾ ਸੀ। ਇੰਨਾ ਘੱਟ ਪੈਸਾ ਕਿਉਂ ਦੇਈਏ?
ਕੌਣ? ਓਏ ਯਾਰ, ਤੁਸੀਂ ਸਿਸੋਦੀਆ ਦੀ ਕਿਉਂ ਗੱਲ ਕਰਦੇ ਹੋ? ਸਿਸੋਦੀਆ ਪੰਜਾਬ ਦਾ ਹੈ? ਸਿਸੋਦੀਆ ਸਵਾਲ ਕਰੂਗਾ ਸਾਨੂੰ? ਉਹ ਕਿੱਥੇ ਦਾ ਹੈ ਪਤਾ ਪਹਿਲਾਂ ਮੈਨੂੰ ਇਹ ਦੱਸੋ ਕਿੱਥੇ ਦਾ ਉਹ?
ਦਿੱਲੀ ਤੋਂ ਨੇ।
ਫਿਰ ਦਿੱਲੀ ਦੇ ਬੰਦੇ ਦਾ ਮੈਂ ਜਵਾਬ ਦਵਾਂ?
ਕਹਿੰਦੇ ਪਰ ਪੰਜਾਬ ਦੀ
ਹਰਪਾਲ ਚੀਮਾ ਜੀ ਨੇ ਹਰਪਾਲ ਚੀਮਾ ਜੀ ਨੇ
ਉੱਥੇ ਬਹਿ ਕੇ ਕੱਲੀ ਕੱਲੀ ਗੱਲ ਕਰਾਂਗੇ। ਉਹ ਯਾਰ, ਉੱਥੇ ਬਹਿ ਕੇ। ਬਿੱਟੂ ਜੀ, ਪੰਜਾਬ ਦੀ ਬੀਜੇਪੀ ਜਿਹੜੇ ਵੱਖ-ਵੱਖ ਸਟੇਟਾਂ ਤੋਂ ਸਾਡੇ ਬੀਜੇਪੀ ਪਾਰਟੀ ਨੇ, ਚਾਹੇ ਉਹ ਗੁਜਰਾਤ ਹੋਵੇ, ਚਾਹੇ ਉਹ ਹਰਿਆਣਾ ਹੋਵੇ, ਚਾਹੇ ਉੱਤਰ ਪ੍ਰਦੇਸ਼ ਹੋਵੇ, ਚਾਹੇ ਉਹ ਮੱਧਿਆ ਪ੍ਰਦੇਸ਼ ਹੋਵੇ, ਸਭ ਨੇ ਹਜੇ ਤਾਂ ਇਹ ਸ਼ੁਰੂਆਤ ਆ। ਅਸੀਂ ਇਹੋ ਜਿਹੇ ਵੱਡੇ 4 ਗਡਾਊਨ ਨੇ ਜਿਹੜੇ ਜਲੰਧਰ 'ਚ ਉਹ ਲਏ ਗਏ ਆ ਤੇ ਕਈ ਸਟੇਟਾਂ 'ਚੋਂ ਸਿੱਧਾ ਸਮਾਨ ਆ ਜਿਹੜਾ ਉਹ ਵੀ ਕਈ ਜ਼ਿਲ੍ਹਿਆਂ 'ਚ ਪਹੁੰਚ ਰਿਹਾ। ਤੁਸੀਂ ਦੇਖਿਆ ਕਿਸ ਤਰੀਕੇ ਨਾਲ ਸਭ ਤੋਂ ਜ਼ਰੂਰੀ ਆ ਹੁਣ, ਕਿਉਂਕਿ ਘਰਾਂ ਦੀਆਂ ਰਸੋਈਆਂ ਤਬਾਹ ਹੋ ਗਈਆਂ, ਉਹਨਾਂ ਲਈ ਖਾਸ ਤੌਰ ਤੇ ਭਾਂਡੇ ਬੜਾ ਚੰਗਾ ਹੈ। ਦੇਖੋ ਆ ਸਾਰੇ ਜਿਹੜੇ ਡਿਨਰ ਸੈਟਸ ਪੂਰਾ ਇਹ ਵੀ ਆਏ ਹੋਏ ਆ, ਉਹ ਪਏ ਆ ਭਰੇ ਪੂਰੇ ਟਰੱਕਾਂ ਦੇ ਟਰੱਕ। ਤੇ ਕੱਲ ਨੂੰ ਗੁਜਰਾਤ ਤੋਂ ਇੱਕ ਪੂਰੀ ਟ੍ਰੇਨ ਆ ਜਿਹੜੀ ਉਹ ਉਰੇ ਪਹੁੰਚ ਰਹੀ ਆ। ਉਹਦੇ ਵਿੱਚ 10 ਡੱਬੇ ਆ ਜਿਹੜੇ 10 ਡੱਬੇ ਸਰਕਾਰ ਲਈ, ਪੰਜਾਬ ਸਰਕਾਰ ਉਹਨਾਂ ਲਈ ਸਮਾਨ ਆ, 10 ਡੱਬੇ ਜਿਹੜੇ ਬੀਜੇਪੀ ਲਈ, ਉਹ 20 ਡੱਬੇ ਕੱਲ ਟ੍ਰੇਨ ਲੈ ਕੇ ਉਤਰੇਗੀ। ਤੇ ਆਹ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਆ ਦਿਖਾਓ ਵੀ ਅਲੱਗ-ਅਲੱਗ ਜਿਹੜਾ ਆਹ ਸਮਾਨ, ਆਹ ਮੱਛਰਦਾਨੀਆਂ, ਕਿਉਂਕਿ ਇਸ ਵੇਲੇ ਬੜੀ ਮੱਛਰਦਾਨੀਆਂ ਦੀ ਲੋੜ ਆ, ਕਿਉਂਕਿ ਆਹ ਹੁਣ ਜਦੋਂ ਪਾਣੀ ਥੱਲੇ ਜਾਣਾ ਤਾਂ ਆਹ ਪੂਰਾ ਪੈਕ ਕੀਤਾ ਹੋਇਆ ਤੁਸੀਂ ਲੈ ਕੇ ਆਓ
ਇੱਕ ਇੱਕ ਚੀਜ਼ ਫੜ ਲਓ, ਇੱਕ ਇੱਕ ਚੀਜ਼ ਸਰ। ਜਿਹੜੇ ਰਾਸ਼ਨ ਆ, ਭਾਂਡੇ ਆ, ਕੁੱਕਰ ਆ,
ਆਹ ਸਾਰੇ ਮੈਂ ਦਿਖਾਉਣਾ ਚਾਹੁੰਦਾ
ਖੋਲ ਦੇ ਪੁੱਤਰ ਜ਼ੋਰ ਨਾਲ।
ਜੀ। ਨਹੀਂ ਨਹੀਂ, ਜ਼ਰੂਰੀ ਆ ਜੀ ਦਿਖਾਉਣਾ, ਇਹ ਐਵੇਂ ਇੱਥੇ ਕੋਈ ਲੋੜ ਦੀ, ਕਿਉਂਕਿ ਜਿਨ੍ਹਾਂ ਨੇ ਸੇਵਾ ਕੀਤੀ ਆ ਉਹਨਾਂ ਦਾ ਜ਼ਰੂਰ ਉਹ ਦਿਖਾਉਣ ਦੀਆਂ ਗੱਲਾਂ ਇਹ ਸਾਰੀਆਂ।
ਮਤਲਬ ਸਟੀਲ ਤੋਂ ਲੈ ਕੇ।
ਆ ਭਾਂਡੇ, ਹਰ ਚੀਜ਼ ਆ ਜਿਹੜੀ ਕੱਲੀ ਕੱਲੀ ਆ ਜਿਹੜੀ ਉਹ ਇਹ ਸੇਵਾ ਭੇਜੀ ਗਈ ਆ। ਆਹ ਦੇਖੋ, ਜਿਵੇਂ ਦਿੱਲੀ ਤੋਂ ਵਰਿੰਦਰ ਸਚਦੇਵਾ ਜੀ, ਨਰੇਸ਼ ਕੁਮਾਰ ਜੀ, ਇਹ ਦਿੱਲੀ ਤੋਂ ਸੇਵਾ ਜਿਹੜੀ ਆਈ ਆ। ਆਹ ਗਰਮ ਰੱਖਣ ਲਈ ਕੈਸਰੋਲ ਜਿਹੜੇ ਨੇ ਇਹ ਆਏ ਨੇ ਬੜੇ ਵੱਡੇ। ਤੇ ਇਸ ਕਰਕੇ ਹਰ ਤਰੀਕੇ ਜਿਹੜਾ ਥੱਲੇ ਕੰਬਲ ਵਿਛਾਉਣ ਲਈ, ਉੱਤੇ ਕੰਬਲ ਵਿਛਾਉਣ ਲਈ, ਹੋਰ ਅਲੱਗ-ਅਲੱਗ ਜਿਹੜੀਆਂ ਆਈਟਮਾਂ, ਉਹ ਇਹ ਚਾਰ ਗਡਾਊਨ ਏਡੇ ਵੱਡੇ ਨੇ ਭਰੇ ਹੋਏ ਆ, ਜਿਹੜੇ ਅਸੀਂ ਅੱਜ ਤਕਰੀਬਨ 60 ਕੁ ਟਰੱਕ ਨੇ ਜਿਹੜੇ ਅੱਜ ਉਹ ਆਪਣੀ ਆਪਣੀ ਜਗ੍ਹਾ ਸਾਰੇ ਦਿਨ ਚ ਸਾਡੇ ਬੀਜੇਪੀ ਦੀ ਲੀਡਰਸ਼ਿਪ ਜਿਹੜੀ ਜਲੰਧਰ ਦੀ ਖਾਸ ਤੌਰ ਤੇ ਡਿਊਟੀ ਲੱਗੀ ਹੋਈ ਆ ਇਹ, ਤੇ ਸਾਰੇ ਹੀ ਇਸ ਕੰਮ ਤੇ ਲੱਗੇ ਹੋਏ ਆ। ਬੜੀ ਮਤਲਬ ਔਖੀ ਘੜੀ 'ਚ ਅੱਜ ਪੰਜਾਬ ਦੇ ਨਾਲ ਸਾਰੇ ਖੜੇ ਆ। ਇਹ ਮੈਂ ਗੱਲ ਇੱਕ ਜ਼ਰੂਰ ਕਹਿਣੀ ਚਾਹੁੰਦਾ, ਇਹ ਹਮੇਸ਼ਾ ਚਾਹੇ ਉਹ ਚਰਨਜੀਤ ਚੰਨੀ ਕਾਂਗਰਸ ਪਾਰਟੀ ਸੀ, ਚਾਹੇ ਆ ਹੁਣ ਆਮ ਆਦਮੀ ਪਾਰਟੀ, ਇਹਨਾਂ ਦਾ ਇੱਕੋ ਹੀ ਕੰਮ ਆ ਵੀ ਪੰਜਾਬ ਤੋਂ ਕਿਵੇਂ ਨਰਿੰਦਰ ਮੋਦੀ ਜੀ ਨੂੰ ਕਿਵੇਂ ਦੂਰ ਰੱਖੀਏ। ਉਹ ਜ਼ਹਿਰ ਹਮੇਸ਼ਾ ਇਹ ਬੀਜਦੇ ਰਹਿੰਦੇ ਆ। ਜਦੋਂ ਵੀ ਉਹਨਾਂ ਦਾ ਦਿਲ ਪੰਜਾਬ ਲਈ ਧੜਕਦਾ ਏ, ਉਹ ਪੰਜਾਬ ਲਈ ਵੱਧ ਤੋਂ ਵੱਧ ਕਰਨਾ ਚਾਹੁੰਦੇ ਆ। ਪਰ ਇਹ ਕੀ ਕਰਦੇ ਆ? ਜਿਵੇਂ ਪਹਿਲਾਂ ਆਏ ਫਿਰੋਜ਼ਪੁਰ ਚੰਨੀ ਨੇ ਮੂਹਰੇ ਪੁਲਿਸ ਲਾ ਕੇ ਰੋਕਿਆ ਵੀ ਜਾ ਨਾ ਸਕਣ, ਤੇ ਕੱਲ ਵੀ ਪਰਸੋਂ ਵੀ ਜਦੋਂ ਅਸੀਂ ਇਕੱਠੇ ਸੀ, ਜਦੋਂ ਅਨਾਉਂਸਮੈਂਟ ਕਰ ਰਹੇ ਸੀ ਤੇ ਬਾਹਰ ਆ ਕੇ ਮੰਤਰੀਆਂ ਨੇ ਕੀ ਕਲੇਸ਼ ਪਾਇਆ। ਇਹਦਾ ਮਤਲਬ ਤੁਹਾਡੀ ਹਉਮੈ ਵੱਡੀ ਹੋ ਗਈ। ਤੁਹਾਨੂੰ ਇਹ ਨਹੀਂ ਵੀ ਪੰਜਾਬ ਨੂੰ ਕੁਝ, ਤੁਸੀਂ ਇਹ ਕਹੋ ਵੀ ਜੀ 1600 ਕਰੋੜ ਰੁਪਈਆ ਬਹੁਤ ਧੰਨਵਾਦ ਤੇ 16,000 ਕਰੋੜ ਰੁਪਈਆ ਹੋਰ ਦਿਓ। ਤੁਸੀਂ ਕਿਸ ਗੱਲ ਤੇ ਜਾਣਬੁੱਝ ਕੇ ਪੰਜਾਬੀ ਦੀ, ਹਿੰਦੀ ਦੀ ਗੱਲਾਂ ਛੇੜ ਕੇ ਨਾ ਤੁਸੀਂ ਵੱਡੇ ਹੋ ਗਏ, ਪੰਜਾਬ ਦੇ ਲੋਕਾਂ ਨਾਲੋਂ ਤੁਸੀਂ ਵੱਡੇ ਹੋ ਗਏ। ਜਦੋਂ ਪ੍ਰਧਾਨ ਮੰਤਰੀ ਜੀ ਇੱਕ ਐਡੀ ਔਖੀ ਘੜੀ ਦੇ ਵਿੱਚ ਸਾਡੇ ਆਏ ਆ, ਆਪਾਂ ਤਾਂ ਕਿਸੇ ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ, ਉਹ ਵੀ ਜੇ ਘਰੇ ਆਏ, ਉਹ ਯਾਰ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਆਏ, ਤੁਸੀਂ ਬਾਹਰ ਕਲੇਸ਼ ਪਾਉਂਦੇ ਹੋ। ਜੇ ਤੁਹਾਨੂੰ ਮਾੜੀ ਜਿਹੀ ਵੀ, ਜੇ ਤੁਹਾਨੂੰ ਮਾੜਾ ਜਿਹਾ ਵੀ ਇਸ ਗੱਲ ਦਾ ਹੁੰਦਾ ਤੇ ਤੁਹਾਡਾ ਮੁੱਖ ਮੰਤਰੀ ਆ ਜਿਹੜਾ, ਉਹ ਬਿਮਾਰੀ ਆਪ ਦੀ ਕੀ ਕਰਨੀ ਆ ਜੀ ਪੰਜਾਬ ਦੇ ਲਈ? ਆਪ ਜਿੱਦਣ ਪ੍ਰਧਾਨ ਮੰਤਰੀ ਜੀ ਇੱਥੇ ਖੜੇ ਹੁੰਦੇ ਆ, ਦੂਜੇ ਦਿਨ ਛੁੱਟੀ ਲਈ ਲਈ ਹੁਣ ਉੱਥੇ ਬਿਲਕੁਲ ਆਪ ਦੇ ਫਾਈਨਾਂਸ ਮਿਨਿਸਟਰ ਨੂੰ ਆਉਣਾ ਚਾਹੀਦਾ ਸੀ, ਗੱਲ ਕਰਨੀ ਚਾਹੀਦੀ ਸੀ। ਉੱਥੇ ਅਮਨ ਅਰੋੜਾ ਜੀ ਜਿਹੜੇ ਪ੍ਰਧਾਨ ਨੇ ਵੀ ਆਪਣੇ ਆਮ ਆਦਮੀ।